ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Ishpreet Kaur boutique ਤੋਂ। ਅੱਜ ਆਪਾਂ ਬਹੁਤ ਸੋਹਣੇ ਪਿਆਰੇ ਸੂਟ ਬਲੌਕ ਪੇਂਟ ਦੇ, ਹੈਂਡ ਪੇਂਟ ਦੇ, foil paint ਦੇ, ਡਿਫਰੈਂਟ ਕਾਈਂਡਸ ਆਫ ਦੇ ਸੂਟ ਆਪਾਂ ਤੁਹਾਨੂੰ ਸ਼ੋਅ ਕਰਨ ਜਾ ਰਹੇ ਹਾਂ। ਤੁਸੀਂ ਇਹਦੇ ਵਿੱਚ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਕਿਸੇ ਵੀ ਕਲਰ ਦੇ ਉੱਤੇ ਸੂਟ ਰੈਡੀ ਕਰਵਾ ਸਕਦੇ ਹੋ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਕਿਵੇਂ ਵੀ ਤੁਸੀਂ ਇਹ ਸੂਟ ਮੰਗਾ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆਪਣੇ ਕੋਲੇ। ਐਂਡ ਤੁਸੀਂ ਸੂਟ ਦਿਖਾਉਣੇ ਆਪਾਂ ਸ਼ੁਰੂ ਕਰਦੇ ਹਾਂ ਫਰਸਟ ਸੂਟ ਤੋਂ। ਬਹੁਤ ਪਿਆਰਾ ਇਹ ਆਪਣਾ lemon yellow with dark maroon colour the combination ਹੈ। ਇਹ ਆਪਣਾ ਦੁਪੱਟਾ ਬਣਿਆ ਹੋਇਆ ਦੇਖੋ, ਫੋਰ ਸਾਈਡ ਇਹਦੇ ਮਰੂਨ ਹੈ, ਸੈਂਟਰ ਦੇ ਵਿੱਚ ਲੈਮਨ ਯੈਲੋ ਹੈ। ਇਹ ਆਪਣਾ ਬੋਥ ਵਰਕ ਹੋਏ ਹੋਏ ਆ ਦੇਖੋ, ਇਹ ਨਾਲ ਆਪਣਾ ਬਲੌਕ ਪੇਂਟ ਹੈ ਤੇ ਵਿਦ ਹੈਂਡ ਬ੍ਰਸ਼ ਪੇਂਟ ਦੇ ਨਾਲ ਫਲਾਵਰਸ ਬਣੇ ਹੋਏ ਨੇ। Seriously too much beautiful suit ਬਣਿਆ ਹੋਇਆ ਇਹ, ਬਹੁਤ ਜ਼ਿਆਦਾ ਪਿਆਰਾ ਦੁਪੱਟਾ ਬਣਿਆ ਹੋਇਆ ਦੇਖੋ। ਦੁਪੱਟੇ ਦੀ ਬਹੁਤ ਸੋਹਣੀ ਗ੍ਰੇਸ ਆਊਗੀ ਲੈ ਕੇ। ਹਜੇ ਆਪਾਂ ਇਹਨੂੰ ਪੂਰਾ ਫਿਨਿਸ਼ਿੰਗ ਕਰਾਵਾਂਗੇ ਪ੍ਰੋਪਰ ਲੇਸ ਵਗੈਰਾ ਲਗਾ ਕੇ। ਪੂਰੇ ਖੁੱਲੇ ਡੁੱਲੇ ਢਾਈ ਮੀਟਰ ਦੇ ਦੁਪੱਟੇ ਰਹਿਣਗੇ ਆਪਣੇ, ਕੋਈ ਇਹਨੂੰ ਪ੍ਰੋਬਲਮ ਨਹੀਂ, ਸਿਰ ਤੇ ਟਿਕਣਗੇ ਪ੍ਰੋਪਰ, ਕੋਈ ਫਲਫੀ ਨਹੀਂ, ਬਿਲਕੁਲ ਸਮਰ ਦੇ ਅਕੋਰਡਿੰਗ ਆਪਾਂ ਦੁਪੱਟੇ ਯੂਜ਼ ਕੀਤੇ ਨੇ। ਦੁਪੱਟਾ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ ਤੇ ਇਹ ਇਹਦਾ ਆਪਣਾ ਸੂਟ ਰਹੂਗਾ। ਪੂਰੇ ਸੂਟ ਦੇ ਵਿੱਚ ਐਦਾਂ ਬੁੱਟੀ ਬਣੀ ਹੋਈ ਹੈ, ਫਰੰਟ, ਬੈਕ, ਸਲੀਵਸ, ਐਵਰੀਥਿੰਗ, ਉਹਦੇ ਸਭ ਦੇ ਵਿੱਚ ਹੀ ਆਪਣੀ ਬੁੱਟੀ ਬਣੀ ਆਊਗੀ। ਤੇ ਜਿਹੜੀਆਂ ਆਪਣੀਆਂ ਬਾਟਮਸ ਬਾਟਮ ਰਹੂਗੀ, ਬਾਟਮ ਦੇ ਉੱਤੇ ਆਪਣਾ ਜਿਵੇਂ ਆਪਣੇ ਦੁਪੱਟੇ ਤੇ ਹੈਂਡ ਪੇਂਟ ਹੈ, ਉਦਾਂ ਹੀ ਆਪਣੀ ਬਾਟਮ ਤੇ ਵੀ ਹੈਂਡ ਪੇਂਟ ਆਊਗਾ। ਬਹੁਤ ਪਿਆਰਾ ਸੂਟ ਬਣੂਗਾ ਸਟਿਚ ਹੋ ਕੇ। ਤੁਸੀਂ ਸਟਿਚ ਕਰਵਾ ਕੇ ਵੀ ਆਪਣੇ ਤੋਂ ਬਾਈ ਕਰ ਸਕਦੇ ਹੋ, ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ। ਸਾਰੀ ਸੂਟ ਦੇ ਵਿੱਚ ਏਦਾਂ ਬੁੱਟੀ ਆਊਗੀ, ਬਹੁਤ ਪਿਆਰਾ ਬੁਟੀਕ ਸਟਾਈਲ ਸੂਟ ਬਣੂਗਾ। ਸੈਕਿੰਡ ਸੂਟ ਆਪਣਾ ਆ ਗਿਆ ਬਲੌਕ ਪ੍ਰਿੰਟ ਤੇ। ਇਹ ਹੈਗਾ ਮਾਊਸ ਕਲਰ ਦਾ ਸੂਟ ਦੇਖੋ, ਇਹ ਬਣਿਆ ਹੋਇਆ ਨੈਚੁਰਲ ਕਰੇਪ ਦੇ ਸਟਫ ਤੇ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਬਲੈਕ ਕਲਰ ਤੇ ਵੀ ਬਹੁਤ ਟ੍ਰੈਂਡਿੰਗ ਹੋਇਆ ਸੀ ਆਪਣਾ ਸੂਟ। ਐਦਾਂ ਹੀ ਫਰੰਟ ਤੇ ਸੈਂਟਰ ਪੈਨਲ ਜਾਊਗਾ ਦੇਖੋ, ਤੇ ਐਦਾਂ ਇਹਦੀ ਆਪਣੀ ਬੈਕ ਰਹੂਗੀ, ਦੇਖ ਸਕਦੇ ਹੋ ਤੁਸੀਂ। ਬੈਕ ਤੇ ਵੀ ਪੇਂਟ ਆਊਗਾ ਆਪਣਾ ਐਂਡ ਫਰੰਟ ਤੇ ਵੀ ਪ੍ਰੋਪਰ ਪੇਂਟ ਆਊਗਾ। ਇਹ ਆਪਣੀ ਸਲੀਵਸ ਆਉਣਗੀਆਂ। ਇਹ ਵੀ ਬਹੁਤ ਸੋਹਣਾ ਐਲੀਗੈਂਟ ਜਿਹਾ ਸੂਟ ਬਣੂਗਾ। ਤੇ ਇਹ ਆਪਣਾ ਦੁਪੱਟਾ ਰਹੂਗਾ। ਦੁਪੱਟੇ ਤੇ ਵੀ ਆਪਾਂ ਪ੍ਰੋਪਰ ਲੇਸ ਵਗੈਰਾ ਲਾਵਾਂਗੇ, ਫਿਰ ਰੈਡੀ ਕਰਾਂਗੇ। ਫੋਰ ਸਾਈਡ ਬਾਰਡਰ ਬਣਿਆ ਹੋਇਆ, ਵਿੱਚ ਬੂਟੀ ਬਣੀ ਹੋਈ ਹੈ। ਪੂਰੇ ਖੁੱਲੇ ਡੁੱਲੇ ਢਾਈ ਮੀਟਰ ਦੇ ਦੁਪੱਟੇ ਰਹਿਣਗੇ, ਕਿਸੇ ਵੀ ਚੀਜ਼ ਦੀ ਤੁਹਾਨੂੰ ਕੋਈ ਇਰੀਟੇਸ਼ਨ ਨਹੀਂ ਹੋਊਗੀ। ਉਸ ਤੋਂ ਬਾਅਦ ਆਪਣਾ ਸੂਟ ਆ ਗਿਆ foil ਪ੍ਰਿੰਟ ਤੇ। ਇਹ ਹੈਗਾ ਪੂਰਾ ਆਪਣਾ ਜਿਹੜਾ ਸਭ ਦਾ ਪਸੰਦ ਕਲਰ ਹੁੰਦਾ ਬਲੈਕ। ਦੇਖੋ, ਇਹ ਆਪਣਾ ਫਰੰਟ ਆਊਗਾ ਬਲੈਕ ਦੇ ਵਿੱਚ, ਐਦਾਂ ਨੈਕ ਬਣਿਆ ਹੋਇਆ, ਐਦਾਂ ਸਾਰੀ ਸ਼ਰਟ ਦੇ ਵਿੱਚ ਬੂਟੀ ਬਣੀ ਹੋਈ ਹੈ ਤੇ ਇਹ ਆਪਣੀਆਂ ਸਲੀਵਸ ਬਣੀਆਂ ਹੋਈਆਂ ਨੇ।
ਨਾਲ ਇਹਦੇ ਆਪਣਾ ਚਨੂਨ ਦਾ ਦੁਪੱਟਾ ਆਊਗਾ। ਇਹ ਤੁਸੀਂ ਔਰਗੈਂਜ਼ਾ ਦਾ ਵੀ ਲਗਵਾ ਸਕਦੇ ਹੋ, ਚਨੂਨ ਦਾ ਵੀ ਲਗਵਾ ਸਕਦੇ ਹੋ। ਸਾਰੇ ਦੁਪੱਟੇ ਦੇ ਵਿੱਚ ਐਵੇਂ ਬਾਰਡਰ ਬਣਿਆ ਹੋਇਆ ਔਰ ਨਾਲ ਹੀ ਵਿੱਚ ਬੂਟੀ ਦਿੱਤੀ ਹੋਈ ਹੈ। ਇਹ ਵੀ ਆਪਣਾ ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਇਹ ਹੈਗਾ ਆਪਣਾ ਸਿੱਕਾ ਸਿਲਕ ਦੇ ਉੱਪਰ ਐਂਡ ਇਹਦੀ ਆਪਣੀ ਜਿਹੜੀ ਸ਼ਰਟ ਹੈ ਐਜ਼ ਵੈਲ ਇਹਦੀ ਬੈਕ ਪੀਸ ਤੇ ਵੀ ਸਾਰੇ ਤੇ ਪੇਂਟ ਆਊਗਾ, ਤੁਸੀਂ ਦੇਖ ਸਕਦੇ ਹੋ। ਐਦਾਂ ਨੀਚੇ ਘੇਰੇ ਤੇ ਆਊਗਾ ਤੇ ਐਵੇਂ ਸਾਰੀ ਸ਼ਰਟ ਦੇ ਵਿੱਚ ਬੂਟੀ ਆਊਗੀ। ਦੇਖੋ, ਇਹ ਵੀ ਆਪਣਾ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਿਸੇ ਵੀ ਕਲਰ 'ਚ ਕਰਾ ਸਕਦੇ ਹੋ। ਇਹ ਆ ਗਿਆ ਆਪਣਾ ਬਹੁਤ ਜ਼ਿਆਦਾ ਪਿਆਰਾ ਸੂਟ। ਸੀਰੀਅਸ ਪਰਸਨਲੀ ਮੈਨੂੰ ਬਹੁਤ ਪਸੰਦ ਆ ਬਣਿਆ ਇਹ ਸੂਟ। ਦੇਖੋ, ਇਹ ਆਪਣਾ ਫਰੰਟ ਸੈਂਟਰ ਪੈਨਲ ਆਊਗਾ, ਇਹ ਵਾਲੇ ਆਪਣਾ ਬੈਕ ਆਊਗੀ, ਬੈਕ ਤੇ ਵੀ ਏਦਾਂ ਬੂਟੀ ਬਣੀ ਹੋਊਗੀ ਸਾਰੀ ਸ਼ਰਟ 'ਚ ਔਰ ਇਹ ਆਪਣਾ ਸਲੀਵਸ ਆਉਣਗੀਆਂ। ਇਹ ਹੈਗਾ ਆਪਣਾ ਨੈਚੁਰਲ ਕਰੇਪ ਤੇ ਨਾਲ ਇਹ ਹੈਗਾ ਔਰਗੈਂਜ਼ਾ ਦਾ ਦੁਪੱਟਾ, ਬਿਲਕੁਲ ਸੌਫਟ ਔਰਗੈਂਜ਼ਾ ਸਟਫ ਯੂਜ਼ ਕੀਤਾ ਆਪਾਂ। ਦੇਖੋ, ਬਹੁਤ ਗ੍ਰੇਸਫੁਲ ਦੁਪੱਟਾ ਹੈ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹਨਾਂ ਨੂੰ ਆਰਡਰ ਕਰਨ ਲਈ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ ਤੇ ਡੀਐਮ ਕਰ ਸਕਦੇ ਹੋ, Kaur boutique nineteen। ਆਪਣਾ ਕੰਟੈਕਟ ਨੰਬਰ ਹੈਗਾ six two eight three three two six zero zero। Ishpreet Kaur ਮੇਰਾ ਨੇਮ ਹੈ, ਸੁਨਾਮ ਆਪਣੀ ਸਿਟੀ ਹੈ, ਸੰਗਰੂਰ ਆਪਣਾ ਡਿਸਟ੍ਰਿਕਟ ਹੈ। ਸੋ ਕਿਸੇ ਵੀ ਕਲਰ 'ਚ ਤੁਸੀਂ ਇਹ ਸੂਟਸ ਨੂੰ ਆਰਡਰ ਕਰ ਸਕਦੇ ਹੋ, ਵਿਦ ਸਟਿਚਿੰਗ we, without stitching we. World wide shipping available ਹੈ। Thank you.